ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਤੇ ਅੱਜ ਆਪਾਂ ਬਹੁਤ ਦਿਨਾਂ ਤੋਂ ਵਲੋਗ ਬਣਾਉਣ ਲੱਗੇ ਆਂ ਤੇ ਵਲੋਗ ਜ਼ਰੂਰ ਵੇਖਿਆ ਕਰੋ ਤੁਸੀਂ। ਜੋ bibi ਗੱਲਾਂ ਦੱਸਦੀ ਆ, ਉਹ ਤਜਰਬੇ ਕੀਤੇ ਆ ਜਿਹੜੇ, ਉਹ ਉਹ ਦੱਸਦੀ ਹੈ ਤੁਹਾਨੂੰ। ਤੇ ਤੁਸੀਂ ਵਲੋਗ ਵੇਖਿਆ ਕਰੋ ਤੇ ਫਾਇਦਾ ਪਾਇਆ ਕਰੋ। ਅੱਜ ਆਪਾਂ ਤੁਹਾਨੂੰ ਦੱਸਦੇ ਆਂ ਸਰੋਂ ਦੇ ਤੇਲ ਦੇ ਕੀ ਕੀ ਫਾਇਦੇ ਆ। ਅੱਜ ਕੱਲ੍ਹ ਆਪਾਂ ਤੇਲ ਸਰੋਂ ਦਾ ਤਾਂ ਵਰਤਦੇ ਨਹੀਂ, ਦੂਜੀਆਂ ਚੀਜ਼ਾਂ ਵਰਤੀ ਜਾਂਦੇ ਆ, ਤੇ ਸਰੋਂ ਦੇ ਤੇਲ ਦੇ ਬਹੁਤ ਜ਼ਿਆਦਾ ਫਾਇਦੇ ਆ। ਤੇ ਹੁਣ ਤਾਂ ਉਹ ਔਲੇ ਦਾ ਵਰਤ ਲਿਆ ਵਾ, ਕੈਮੀਕਲ ਨਾਲ ਤਿਆਰ ਕੀਤੇ ਹੁੰਦੇ ਆ ਸਰੋਂ ਦਾ। ਉਹ ਦੂਜੇ ਜਿਹੜੇ ਤੇਲ ਹੁੰਦੇ ਆ ਨਾ ਦੂਜੇ, ਉਹ ਕੈਮੀਕਲ ਕੈਮੀਕਲ ਪਾ ਕੇ ਤਿਆਰ ਕੀਤੇ ਹੁੰਦੇ ਆ ਤੇ ਉਹ ਨੁਕਸਾਨ ਹੀ ਕਰਦੇ ਆ ਵਾਲਾਂ ਨੂੰ। ਅੱਜ ਕੱਲ੍ਹ ਹਰੇਕ ਦੇ ਵਾਲ ਝੜਦੇ ਆ ਤੇ ਚਿੱਟੇ ਵੀ ਬਹੁਤ ਛੇਤੀ ਹੁੰਦੇ ਆ ਵਾਲ, ਕਿਉਂਕਿ ਤੇਲ ਸਰੋਂ ਦਾ ਤੇਲ ਤਾਂ ਹੁਣ ਵਰਤਣੋਂ ਹੀ ਹਟ ਗਏ ਲੋਕ। ਜੇ ਤੁਸੀਂ ਸਰ ਸਰੋਂ ਦਾ ਤੇਲ ਵਰਤੋਗੇ, ਪੁਰਾਣੀਆਂ ਗੱਲਾਂ ਤੇ ਤੁਸੀਂ ਫੇਰ ਆ ਜਾਓਗੇ, ਪੁਰਾਣੇ ਨੁਸਖਿਆਂ ਤੇ, ਫੇਰ ਤੁਸੀਂ ਤੁਹਾਡੀ ਸਿਹਤ ਵਧੀਆ ਰਹੂਗੀ। ਸਰੋਂ ਦੇ ਤੇਲ ਦੇ ਜਿਹੜੇ ਫਾਇਦੇ ਆ ਨਾ, ਇਹ ਬਹੁਤ ਜ਼ਿਆਦਾ ਹੈ। ਅੱਗੇ ਸਰੋਂ ਦਾ ਤੇਲ ਕੋਹਲੂ ਤੋਂ ਕਢਾਉਂਦੇ ਸੀ ਤੇ ਉਦੋਂ ਬਲਦ ਜੁੜਦੇ ਹੁੰਦੇ ਸੀ ਤੇ ਉਹ ਕੋਹਲੂ ਕੋਹਲੂ ਤੇ ਬਲਦ ਜੁੜਦਾ ਤੇ ਉਹ ਤੇਲ ਬਣਦੇ ਸੀ। ਚੱਲ ਹੁਣ ਮਸ਼ੀਨੀ ਯੁੱਗ ਆ ਗਿਆ, ਹੁਣ ਮਸ਼ੀਨਾਂ ਨਾਲ ਤੇਲ ਕੱਢਣ ਲੱਗ ਗਏ। ਵੈਸੇ ਵੀ ਜੇ ਤੇਲ ਤੁਸੀਂ ਸਰੋਂ ਦਾ ਕਢਾਉਣਾ, ਘਰ ਦੀ ਸਰੋਂ ਰੱਖ ਕੇ ਤੇ ਕੋਲੇ ਬਹਿ ਕੇ ਤੇਲ ਕਢਾਓ। ਅਸੀਂ ਵੀ ਜਦੋਂ ਤੇਲ ਕਢਾਉਂਦੇ ਸੀ, ਅਸੀਂ ਅਸੀਂ ਉੱਥੇ ਜਾ ਕੇ ਬਹਿ ਜਾਣਾ, ਤੇਲ ਕਢਾ ਕੇ ਖਾਲਾਂ ਦੀ ਲਿਆ ਕੇ ਤੇ ਉਹ ਚੱਕ ਫੇਰ ਲਿਆਉਣਾ। ਅਸੀਂ ਕਦੇ ਨਹੀਂ ਸੀ ਸਰੋਂ ਸੁੱਟ ਕੇ ਆਏ ਵੀ ਤੇਲ ਕੱਢ ਕੇ ਰੱਖ ਦਿਓ, ਅਸੀਂ ਕੋਲੇ ਬਹਿ ਕੇ ਤੇਲ ਕਢਾਉਂਦੇ ਸੀ। ਤੇ ਚੱਲ ਹੁਣ ਤਾਂ ਮੈਂ ਤਾਂ ਇੱਥੇ ਰਹਿੰਦੀ ਹਾਂ ਬੇਟੀ ਕੋਲੇ, ਮੈਨੂੰ ਤਾਂ ਪਤਾ ਨਹੀਂ ਹੁਣ ਮੁੰਡੇ ਕੋਲੇ ਬਹਿੰਦੇ ਆ ਕਿ ਨਹੀਂ ਬਹਿੰਦੇ। ਚੱਲ ਹੁਣ ਉਹਨਾਂ ਦੀ ਮਰਜ਼ੀ, ਜੇ ਮਰਜ਼ੀ ਕਰਨ। ਤੇ ਪਰ ਸਰੋਂ ਦੇ ਤੇਲ ਦੇ ਫਾਇਦੇ ਬਹੁਤ ਆ ਜੇ ਤੁਸੀਂ ਵਰਤੋ ਨਾ। ਤੇ ਅੱਗੇ ਵੇਖ ਵਾਲ ਕਿੰਨੇ ਲੈਂ ਹੁਣ ਵਾ ਅੱਗੇ ਵਾਲ ਲਹਿੰਦੇ ਨਹੀਂ ਸੀ ਬੁੜੀਆਂ ਦੇ, ਐਡੇ ਐਡੇ ਵਾਲ ਹੁੰਦੇ, ਜਮਾਂ ਨਹੀਂ ਸੀ ਲਹਿੰਦੇ ਤੇ ਨਾ ਚਿੱਟੇ ਹੁੰਦੇ ਸੀ ਛੇਤੀ, ਉਮਰ ਤੋਂ ਪਹਿਲਾਂ ਚਿੱਟੇ ਨਹੀਂ ਸੀ ਹੁੰਦੇ। ਹੁਣ ਉਹ ਕੈਮੀਕਲ ਵਰਤੀ ਜਾਂਦੇ ਆ, ਵਾਲ ਵੀ ਲਹੀ ਜਾਂਦੇ ਆ। ਤੇ ਅੱਜ ਕੱਲ੍ਹ ਵਾਲ ਲੋਕਾਂ ਦੇ ਕਿਉਂ ਬਾਹਲੇ ਲਹਿੰਦੇ ਆ? ਗੰਜ ਪਈ ਜਾਂਦੇ ਆ। ਤੇ ਸਰੋਂ ਦਾ ਤੇਲ ਤਾਂ ਕਿਸੇ ਨੇ ਵਰਤਣਾ ਹੀ ਨਹੀਂ। ਸਰੋਂ ਦਾ ਤੇਲ ਬੇਟੇ ਵਰਤਿਆ ਕਰੋ, ਪੁੱਤ ਤੁਸੀਂ, ਧੀਓ, ਪੁੱਤੋ, ਸਾਰੇ ਤੁਸੀਂ ਵਰਤਿਆ ਕਰੋ ਸਰੋਂ ਦਾ ਤੇਲ। ਸਰੋਂ ਦੇ ਤੇਲ ਦੀ ਸਿਰ 'ਚ ਮਾਲਸ਼ ਕਰੋ ਤੇ ਤੁਹਾਡੀਆਂ ਜੜ੍ਹਾਂ ਜਿਹੜੀਆਂ ਉਹ ਸਖਤ ਹੋ ਜਾਣ ਤੇ ਤੁਹਾਡੇ ਵਾਲ ਨਾ ਡਿੱਗਣ। ਜੇ ਤੁਸੀਂ ਸਰੋਂ ਦੇ ਤੇਲ ਦੀ ਮਾਲਸ਼ ਕਰੋ ਨਾ, ਤੁਹਾਡੇ ਵਾਲ ਜਮਾਂ ਨਹੀਂ ਡਿੱਗਦੇ।
ਅਤੇ ਬਸ ਮੈਂ ਤਾਂ ਇਹੀ ਆਹਨੀ ਹਾਂ, ਬਸ ਸਰ੍ਹੋਂ ਦਾ ਤੇਲ ਤੁਸੀਂ ਵਰਤਿਆ ਕਰੋ, ਮਾਲਸ਼ ਕਰੋ ਪਿੰਡੇ 'ਤੇ, ਅਤੇ ਤਾਂ ਇਹ ਵਧੀਆ। ਜਿਹੜੇ ਹੁਣ ਦੂਜੇ ਤੇਲ ਦੀ, ਉਹ ਹੋਰ ਕੇ ਖੋਪੇ ਦਾ ਤੇਲ ਦੀ ਮਾਲਸ਼ ਕਰ ਲਓ ਜਾਂ ਦੂਜੇ ਤੇਲਾਂ ਦੀ ਹੋਰ ਦੀ ਕਰ ਲਓ, ਉਹ ਸਭ ਕੈਮੀਕਲ ਪਾ ਕੇ ਤਿਆਰ ਕੀਤੀ ਹੈ। ਸਰ੍ਹੋਂ ਦੇ ਤੇਲ ਵਰਗਾ ਤੇਲ ਕੋਈ ਵੀ ਹੈ ਨਹੀਂ। ਇਹ 'ਚ ਬਾਹਲੇ ਗੁਣ ਹੈ, ਇੰਨੇ ਗੁਣ ਹੈ ਕਿ ਦੱਸੇ ਵੀ ਨਹੀਂ ਜਾਂਦੇ। ਇਹਦੀ ਮਾਲਸ਼ ਕਰੋ, ਇਹਦੇ ਨਾਲ ਖੂਨ ਦਾ ਦੌਰਾ ਸਹੀ ਰਹਿੰਦਾ। ਜਦੋਂ ਮਾਲਸ਼ ਕਰਾਂਗੇ ਤੇ ਬਲੱਡ ਪ੍ਰੈਸ਼ਰ ਤੋਂ ਵੀ ਇਹ ਠੀਕ ਰਹੂ। ਫਿਰ ਆਪਾਂ ਇਹਨੂੰ ਕਿਹੜੇ ਥਾਂ ਨਹੀਂ ਵਰਤਦੇ ਸਰ੍ਹੋਂ ਦਾ ਤੇਲ, ਪਰ ਹੁਣ ਤਾਂ ਲੋਕ ਵਰਤਣੋਂ ਹਟ ਗਏ, ਪਰ ਇਹ ਵਰਤਣਾ ਚਾਹੀਦਾ। ਸਬਜ਼ੀ 'ਚ ਜਿਵੇਂ ਹੁਣ ਕਰੇਲੇ ਬਣਾਉਂਦੇ ਆ, ਵੈਸੇ ਅਸੀਂ ਤਾਂ ਸਾਰੀਆਂ ਸਬਜ਼ੀਆਂ 'ਚ ਹੀ ਬਣਾਉਂਦੇ ਹਾਂ, ਵਰਤਦੇ ਹਾਂ ਤੇਲ ਸਰ੍ਹੋਂ ਦਾ ਹੀ। ਅਤੇ ਵੀ ਕਈ ਨਹੀਂ ਵਰਤਦੇ, ਉਹ ਫਿਰ ਕਰੇਲਿਆਂ 'ਚ ਤਾਂ ਵਰਤਦੇ ਆ ਨਾ, ਭਿੰਡੀ 'ਚ ਵੀ ਵਰਤਦੇ ਆ ਅਤੇ ਬੈਂਗਣਾਂ 'ਚ ਵੀ ਵਰਤ ਲੈਂਦੇ ਆ ਤੇਲ। ਉਹ ਵੀ ਕਈ ਘਰ ਐਂ ਵਰਤਦੇ ਆ ਵੀ ਨਹੀਂ ਤੇਲ ਵਰਤਦੇ, ਦੂਜਾ ਵਰਤਦੇ ਆ ਡਾਲਡਾ, ਪਰ ਅਸੀਂ ਨਹੀਂ ਡਾਲਡਾ ਵਰਤਦੇ, ਅਸੀਂ ਤਾਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ। ਅਤੇ ਬਹੁਤ ਬਿਮਾਰੀਆਂ ਤੋਂ ਉਹਦੇ 'ਚ ਕੰਟਰੋਲ ਰਹਿੰਦਾ ਹੈ ਸਰ੍ਹੋਂ ਦੇ ਤੇਲ ਨਾਲ। ਸਰ੍ਹੋਂ ਦਾ ਤੇਲ ਵਰਤਣ ਵਰਤੋ ਤੁਸੀਂ। ਅਤੇ ਮਾਲਸ਼ ਵੀ ਇਹਦੀ ਹੁੰਦੀ ਆ। ਆਹਾ ਜਦੋਂ ਆਪਾਂ ਵੇਖੋ ਆਹ ਤਾੜੀਆਂ ਵਜਾਉਂਦੇ ਆ, ਉਦੋਂ ਵੀ ਉਹ ਸਰ੍ਹੋਂ ਦਾ ਤੇਲ ਹੀ ਲਾਉਂਦੇ ਆ। ਜੇ ਕੌਡੀ ਧਰਨ ਪੈ ਗਈ ਤਾਂ ਵੀ ਸਰ੍ਹੋਂ ਦੇ ਤੇਲ ਦੀ ਪੇਟ 'ਤੇ ਮਾਲਸ਼ ਕਰਦੇ ਆ। ਸਰ੍ਹੋਂ ਦਾ ਤੇਲ ਕਿੱਥੇ ਨਹੀਂ ਵਰਤਿਆ ਜਾਂਦਾ, ਸਾਰੇ ਥਾਈਂ ਸਰ੍ਹੋਂ ਦਾ ਤੇਲ ਵਰਤਿਆ ਜਾਂਦਾ। ਅਤੇ ਸਰ੍ਹੋਂ ਬੀਜਣੀ ਚਾਹੀਦੀ ਘਰ ਦੀ ਅਤੇ ਘਰ ਦਾ ਹੀ ਤੇਲ ਕਢਾਓ ਅਤੇ ਉਹ ਵਰਤੋ। ਜਿਹੜੇ ਬਜ਼ਾਰੂ ਤੇਲ ਆ ਉਹ ਵਧੀਆ ਨਹੀਂ ਹੁੰਦੇ। ਅਤੇ ਹੁਣ ਵੈਸੇ ਤਾਂ ਹੁਣ ਸਰ੍ਹੋਂ ਵੀ ਲੋਕ ਘੱਟ ਬੀਜਣ ਲੱਗ ਗਏ, ਬੀਜਦੇ ਹੀ ਨਹੀਂ। ਅੱਗੇ ਪੰਜਾਬ 'ਚ ਤਾਂ ਸਰ੍ਹੋਂ ਬਹੁਤ ਬੀਜਦੇ ਸੀ ਅਤੇ ਤੇਲ ਵੀ ਘਰ ਦਾ ਲੋਕ ਵਰਤਦੇ ਸੀ। ਅਤੇ ਹੁਣ ਥੋੜ੍ਹਾ ਜਿਹਾ ਲੋਕ ਸੌਖੇ ਹੋ ਗਏ ਵੀ ਸਰ੍ਹੋਂ ਅੱਡ ਕੱਢਣੀ ਪਊਗੀ, ਸਾਰਾ ਕੁਛ ਇਕੱਠਾ ਹੀ ਕਰ ਦਿਓ, ਝੋਨਾ ਅਤੇ ਕਣਕ ਹੀ ਕਰੋ ਬਸ ਅਤੇ ਕੰਮ ਨਿਬੇੜੋ। ਅਤੇ ਸਰ੍ਹੋਂ ਬੀਜਣੀ ਚਾਹੀਦੀ ਅਤੇ ਘਰ ਦਾ ਤੇਲ ਵੀ ਬਣਾਉਣਾ ਚਾਹੀਦਾ। ਅਤੇ ਇਹ ਇੰਨੇ ਗੁਣ ਹੈ ਇਹਦੇ 'ਚ, ਸਰ੍ਹੋਂ ਦੇ ਤੇਲ 'ਚ। ਅਤੇ ਸਰ੍ਹੋਂ ਦਾ ਤੇਲ ਆਪਾਂ ਨੂੰ ਹਰੇਕ ਥਾਂ ਆਪਾਂ ਵਰਤ ਸਕਦੇ ਹਾਂ। ਅੱਗੇ ਕੁੜੀਆਂ ਨੂੰ ਗੁਲਗੁਲੇ ਕੱਢ ਕੇ ਦੇ ਕੇ ਆਉਣੇ ਜਾਂ ਘਰੇ ਵੀ ਬੱਚਿਆਂ ਨੇ, ਪਰਿਵਾਰ ਨੇ ਖਾਣੇ ਹੈ ਅਤੇ ਟੋਕਰਿਆਂ ਦੇ ਟੋਕਰੇ ਤੇਲ 'ਚ ਹੀ ਗੁਲਗੁਲੇ ਪੱਕਦੇ ਸੀ, ਪੂੜੇ ਵੀ ਤੇਲ ਨਾਲ ਪੱਕਦੇ ਸੀ ਸਰ੍ਹੋਂ ਦੇ ਨਾਲ।
ਅਤੇ ਸਾਰੇ ਚਾਅ ਨਾਲ ਸਾਰਾ ਪਰਿਵਾਰ, ਸਾਰਾ ਟੱਬਰ ਬਹਿ ਕੇ ਚਾਅ ਨਾਲ ਖਾਂਦੇ ਸੀ ਅਤੇ ਉਹ ਇੰਨੇ ਸਵਾਦ ਲੱਗਦੇ ਸੀ ਅਤੇ ਕੋਈ ਉਹਨਾਂ ਦਾ ਨੁਕਸਾਨ ਨਹੀਂ ਸੀ ਸਰ੍ਹੋਂ ਦੇ ਤੇਲ ਦਾ। ਅਤੇ ਸਰ੍ਹੋਂ ਦੇ ਤੇਲ 'ਚ ਹੀ ਚੀਜ਼ਾਂ ਬਣਦੀਆਂ ਸੀ ਅਤੇ ਲੋਕ ਤਕੜੇ ਸੀ, ਉਹ ਖਾਂਦੇ ਸੀ। ਅਤੇ ਹੁਣ ਤਾਂ ਪਹਿਲੀ ਗੱਲ ਤਾਂ ਪੂੜੇ ਕੋਈ ਪਕਾਉਂਦਾ ਨਹੀਂ, ਨਾ ਹੀ ਕੋਈ ਗੁਲਗੁਲੇ ਬਾਹਲੇ ਕੱਢਦਾ। ਹੁਣ ਤਾਂ ਬਸ ਆਹ ਬ੍ਰੈਡ ਬਣਾ ਲਓ, ਆਹ ਬਣਾ ਲਓ, ਇਹੋ ਜਿਹੀਆਂ ਚੀਜ਼ਾਂ ਖਾਂਦੇ ਆ। ਅਤੇ ਗੁਲਗੁਲੇ ਪੂੜੇ ਤਾਂ ਮੈਨੂੰ ਲੱਗਦਾ ਹੁਣ ਬਣਾਉਂਦੇ ਹੀ ਨਹੀਂ। ਇਹ ਤੇਲ 'ਚ ਜਿਹੜੀਆਂ ਚੀਜ਼ਾਂ ਬਣਦੀਆਂ ਸੀ, ਇਹ ਵਧੀਆ ਸੀ, ਬੱਚੇ ਖਾਂਦੇ ਸੀ, ਖੁਸ਼ ਹੁੰਦੇ ਸੀ ਖਾ ਕੇ। ਅਤੇ ਪਕੌੜੇ ਬਣਾਉਣੇ ਤਾਂ ਤੇਲ 'ਚ ਹੀ ਬਣਾ ਲਓ, ਜੋ ਚੀਜ਼ ਬਣਨੀ ਤੇਲ 'ਚ ਹੀ ਬਣਦੀ ਸੀ। ਅੱਗੇ ਬਾਹਰੋਂ ਤਾਂ ਤੇਲ ਕੋਈ ਲਿਆਉਂਦਾ ਹੀ ਨਹੀਂ ਸੀ, ਘਰ ਦਾ ਤੇਲ ਹੀ ਵਰਤਦੇ ਸੀ। ਕੰਨਾਂ 'ਚ ਕਲਕਾ ਕੇ ਵਿੱਚ ਲਸਣ ਪਾ ਕੇ ਕਾ ਕਲਕਾ ਲਓ ਉਹਨੂੰ, ਉਹ ਕੰਨ 'ਚ ਪਾ ਲਓ। ਜਵਾਕਾਂ ਦੇ ਵੀ ਕੰਨ 'ਚ ਦੁਖਦਾ ਤਾਂ ਆਪਾਂ ਕੰਨ 'ਚ ਪਾ ਦਿੰਦੇ ਹਾਂ ਅਤੇ ਕੰਨ ਠੀਕ ਹੋ ਜਾਂਦਾ। ਵੀ ਸਰ੍ਹੋਂ ਤਾਂ ਹਰੇਕ, ਸਰ੍ਹੋਂ ਦਾ ਤੇਲ ਹਰੇਕ ਥਾਂ ਵਰਤਿਆ ਜਾਂਦਾ। ਤਲੀਆਂ 'ਤੇ, ਪੈਰਾਂ ਦੀਆਂ ਤਲੀਆਂ 'ਤੇ, ਪੈਰਾਂ 'ਤੇ ਘਸਾਓ ਤਲੀਆਂ 'ਤੇ, ਅਤੇ ਇਹਦੀ ਮਾਲਸ਼ ਬਹੁਤ ਚੰਗੀ ਆ ਸਰ੍ਹੋਂ ਦੇ ਤੇਲ ਦੀ, ਅਤੇ ਬਹੁਤ ਵਧੀਆ ਇਹ। ਅਤੇ ਸਰ੍ਹੋਂ ਦੇ ਬਹੁਤ ਜ਼ਿਆਦਾ ਗੁਣ ਹੈ ਸਰ੍ਹੋਂ ਦੇ ਤੇਲ ਦੇ। ਇਹ ਗੁਣਾਂ ਦਾ ਤੁਸੀਂ ਫਾਇਦਾ ਉਠਾਇਆ ਕਰੋ, ਵਰਤਿਆ ਕਰੋ। ਅਤੇ ਪੁੱਤ ਪੁਰਾਣੇ ਜ਼ਮਾਨੇ ਵਾਲੀਆਂ ਗੱਲਾਂ 'ਤੇ ਜੇ ਤੁਸੀਂ ਆਓਗੇ ਨਾ ਤਾਂ ਤੁਸੀਂ ਬਿਮਾਰੀਆਂ ਤੋਂ ਬਚੋਗੇ। ਹੈਂ, ਗੋਡਿਆਂ 'ਤੇ ਸਰ੍ਹੋਂ ਦਾ ਤੇਲ ਹੈ, ਅੱਕ ਦੇ ਪੱਤੇ ਤੱਤ ਤੱਤੇ ਕਰਕੇ ਤੇਲ ਨਾਲ ਚੋਪੜਦੇ ਸਰ੍ਹੋਂ ਦੇ ਨਾਲ, ਸਰ੍ਹੋਂ ਦੇ ਤੇਲ ਨਾਲ ਦੱਸਦੇ ਬੁੜੀਆਂ ਵੀ ਤੇਲ ਨਾਲ ਚੋਪੜ ਕੇ ਗੋਡਿਆਂ 'ਤੇ ਬੰਨ੍ਹ ਲਓ ਅਤੇ ਆਰਾਮ ਆ ਜੂਗਾ। ਹੈਂ, ਅਤੇ ਕਿੱਥੇ ਨਹੀਂ ਤੇਲ ਸਰ੍ਹੋਂ ਦਾ ਵਰਤਣਾ, ਹਰੇਕ ਥਾਂ ਸਰ੍ਹੋਂ ਦਾ ਤੇਲ ਵਰਤਣਾ ਤੁਸੀਂ। ਸਰ੍ਹੋਂ ਦਾ ਤੇਲ ਵਰਤਿਆ ਕਰੋ, ਸਿਰ ਨੂੰ ਲਾਉਂਦੀਆਂ ਸੀ ਐਂ ਵਧੀਆ, ਅਤੇ ਦਿਮਾਗ ਦੀ ਵੀ ਖੁਸ਼ਕੀ ਨਿਕਲਦੀ ਹੈ ਸਰ੍ਹੋਂ ਦੇ ਤੇਲ ਨਾਲ। ਇਹ ਠੰਡਾ ਬਾਹਲਾ ਹੁੰਦਾ, ਠੰਡਿਆਈ ਬਾਹਲੀ ਹੁੰਦੀ ਹੈ ਇਹਦੇ 'ਚ। ਅਤੇ ਪਿੰਡੇ 'ਤੇ ਵੀ ਸਰ੍ਹੋਂ ਦਾ ਤੇਲ ਹੀ ਲਾਉਣਾ। ਹੁਣ ਤਾਂ ਨਵੇਂ ਨਵੇਂ ਤੇਲ ਆ ਜੀ, ਖੋਪੇ ਦਾ ਵਰਤ ਲਓ, ਔਲਿਆਂ ਦਾ ਵਰਤ ਲਓ, ਆਹ ਵਰਤ ਲਓ। ਹੁਣ ਤਾਂ ਇਹ ਕੈਮੀਕਲ ਵਾਲੀਆਂ ਚੀਜ਼ਾਂ ਵਰਤੀ ਜਾਂਦੇ ਆ, ਉਹੋ ਜਿਹੀ ਫਿਰ ਸਰੀਰਾਂ 'ਤੇ ਐਲਰਜੀ ਹੋਈ ਜਾਂਦੀ ਹੈ। ਉਹ ਜਿਹੀਆਂ ਆਹ ਖੁਰਕ ਲੜਨ ਲੱਗ ਗਈ, ਆਹ ਧੱਬੇ ਪੈਣ ਲੱਗ ਗਏ। ਹੈਂ, ਸਰ੍ਹੋਂ ਦਾ ਤੇਲ ਲਾਓ, ਤੁਹਾਡੇ ਕੀ ਮਜਾਲ ਹੈ ਧੱਬੇ ਪੈ ਜਾਣ ਜਾਂ ਮੂੰਹ 'ਤੇ ਕੋਈ ਪੈ ਜੇ, ਕੋਈ ਦਾਗ ਹੋ ਜੇ ਕਾਲਾ, ਸਰ੍ਹੋਂ ਦਾ ਤੇਲ ਵਰਤੋਂਗੇ ਤਾਂ। ਅਤੇ ਮੈਂ ਤਾਂ ਬੱਚੇ ਇਹੀ ਆਨੀ ਹੈ ਵੀ ਤੁਸੀਂ ਪੁਰਾਣੀਆਂ ਚੀਜ਼ਾਂ ਵਰਤ ਲਓ ਅਤੇ ਠੀਕ ਰਹੋਗੇ ਅਤੇ ਬਿਮਾਰੀਆਂ ਤੋਂ ਬਚੇ ਰਹੋਗੇ। ਸਰ੍ਹੋਂ ਦੇ ਤੇਲ ਦੇ ਜਿਹੜੇ ਇਹ ਬਹੁਤ ਜ਼ਿਆਦਾ ਗੁਣ ਹੈ। ਪਰਮਾਤਮਾ ਇਹਦੇ ਨਾਲ ਤੰਦਰੁਸਤੀ ਆਉਂਦੀ ਹੈ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਰੱਖੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਜੇ ਤੁਹਾਨੂੰ ਬੀਬੀ ਦੇ ਨੁਸਖੇ ਠੀਕ ਲੱਗਣ, ਪੁਰਾਣੀਆਂ ਗੱਲਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ ਤੇ ਇਹਨਾਂ ਗੱਲਾਂ ਦਾ ਸਾਰਿਆਂ ਨੂੰ ਪਤਾ ਲੱਗੇ। ਪੁਰਾਣੇ ਬੰਦਿਆਂ ਨੂੰ ਤਾਂ ਹੁਣ ਪਤਾ ਹੀ ਹੈ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਪਤਾ ਲੱਗ ਜੇ ਵੀ ਇਹਨਾਂ 'ਚ ਗੁਣ ਹੈ ਇਹ ਚੀਜ਼ਾਂ 'ਚ। ਤੇ ਅਗਲੇ ਵੇਖ ਬੰਦੇ ਕਿੰਨੇ ਤਕੜੇ ਸੀ। ਤੇਲ ਦੀ ਪੰਜੀਰੀ ਲਾ ਲਓ, ਨਾਲੇ ਤੇਲ ਠੰਡਾ ਹੁੰਦਾ, ਪਸ਼ੂ ਨੂੰ ਵੀ ਆਪਾਂ ਤੇਲ ਦਿੰਦੇ ਹਾਂ ਪਸ਼ੂਆਂ ਨੂੰ। ਤੇ ਇਹ ਸੂਣ ਵਾਲਾ ਪਸ਼ੂ ਹੋਵੇ ਨਾ, ਤੇਲ ਦੇ ਦਿਓ ਪੰਜ ਕਿੱਲੋ, ਨਾਲੇ ਤਾਂ ਉਹ ਦੁੱਧ ਬਾਹਲਾ ਦੇਊਗੀ ਤੇ ਨਾਲੇ ਸੌਖੀ ਸੂਪੂਗੀ, ਜੇਰ ਵੀ ਪੈ ਜੂ ਉਹਦੀ। ਕਈ ਵਾਰੀ ਪਸ਼ੂ ਦੀ ਜੇਰ ਪੈਂਦੀ ਨਹੀਂ, ਨਾਲ ਭਰ ਕੇ ਤੇਲ ਦੀ ਦੇ ਦਿਓ, ਨਾਲ ਦੀ ਨਾਲ ਜੇਰ ਪੈ ਜੂ। ਤੇ ਮੈਂ ਤਾਂ ਪਸ਼ੂਆਂ ਨੂੰ ਜਦੋਂ ਰੱਖਦੀ ਸੀ, ਮੈਂ ਤਾਂ ਹਰੇਕ ਮੈਂਹ ਨੂੰ ਪੰਜ ਕਿੱਲੋ ਤੇਲ ਦੇਣਾ ਸੂਣ ਤੋਂ ਪਹਿਲਾਂ, ਮਹੀਨਾ ਜਾਂ ਦੋ ਮਹੀਨੇ ਪਹਿਲਾਂ ਨਾ ਸਰੋਂ ਦਾ ਤੇਲ ਦਾਣੇ 'ਚ ਪਾ ਕੇ ਰਾਤ ਨੂੰ ਧਰ ਦੇਣਾ, ਪਾਣੀ ਪੂਣੀ ਪਿਆ ਕੇ ਪਹਿਲਾਂ, ਫਿਰ ਉਹ ਬਸ ਦਾਣੇ 'ਚ ਪਾ ਕੇ ਧਰ ਦੇਣਾ ਤੇ ਖਾ ਲੈਣਾ ਤੇ ਵਧੀਆ। ਤੇ ਪਸ਼ੂ ਦੁੱਧ ਵੀ ਬਹੁਤ ਦਿੰਦਾ, ਕਿਉਂਕਿ ਰਾਜੀ ਹੋ ਜਾਂਦਾ, ਤਾਕਤ ਪੈ ਜਾਂਦੀ ਉਹਦੇ 'ਚ। ਹੁਣ ਆਹ ਦਿੰਦੇ ਆ ਆਹ ਕੈਲਸ਼ੀਅਮ ਲਿਆ ਕੇ, ਆਹ ਗੁਲਾਬੀ ਜਿਹੀ ਦਵਾਈ ਹੈ, ਉਹ ਲਿਆ ਕੇ ਦੇ ਦਿੰਦੇ, ਉਹ ਦੱਸ ਕੀ ਕਰਦੀ ਹੈ ਪਸ਼ੂਆਂ ਨੂੰ। ਤੇਲ ਦਿਆ ਕਰੋ ਪਸ਼ੂਆਂ ਨੂੰ ਜੇ ਦੁੱਧ ਪੀਣਾ ਤਾਂ, ਨਾਲੇ ਵਧੀਆ ਚੀਜ਼ ਹੈ। ਉਹ 'ਚ ਸਾਰਾ ਕੁਛ ਹੀ ਆਉਂਦਾ ਤੇਲ 'ਚ, ਕੈਲਸ਼ੀਅਮ ਵੀ ਆ ਜੂ, ਸਾਰਾ ਕੁਛ ਆ ਜੂ। ਪੰਜ ਪੰਜ ਕਿੱਲੋ ਤੇਲ ਦਿਓ ਪਸ਼ੂ ਨੂੰ ਤੇ ਐਂ ਪਸ਼ੂ ਨਾਲ ਤਾਂ ਚਿਲਕਣ ਲੱਗ ਜੂਗਾ। ਨਾਲੇ ਤੁਹਾਨੂੰ ਉਸ ਵਿੱਚ ਤੁਸੀਂ ਵੇਖ ਲਿਓ ਪਰਤਿਆ ਕੇ, ਇੱਕ ਮੈਂਹ ਨੂੰ ਤੇਲ ਦੇ ਦਿਓ, ਇੱਕ ਨੂੰ ਨਾ ਦਿਓ, ਉਹ ਦੁੱਧ ਦੁੱਗਣਾ ਦੇਊਗੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਆਪਾਂ ਨੁਸਖੇ ਵਧੀਆ ਵਧੀਆ ਮੈਂ ਲੈ ਕੇ ਆਉਂਗੀ ਤੁਹਾਡੇ ਵਾਸਤੇ ਤੇ ਦੱਸੂਗੀ ਪੁਰਾਣੀਆਂ ਗੱਲਾਂ ਹੀ। ਉਹ ਜਦੋਂ ਮੈਨੂੰ ਪੁਰਾਣੀਆਂ ਹੀ ਆਉਂਦੀਆਂ, ਮੈਂ ਪੁਰਾਣੀਆਂ ਹੀ ਦੱਸੂ। ਸੱਚੀ ਤੰਦਰੁਸਤ ਰੱਖੇ ਤੁਹਾਨੂੰ।